सीटेड करें, वहां पे लेके जाएं। और उसके बाद मैं रिक्वेस्ट करूंगा हमारे कृष्ण लाल जस्सल जी से कि वो धन्यवाद सभी एचओडी साहबान का, जीएम साहब का और सभी जो यूनियन एसोसिएशन आए हैं करेंगे, जिन्होंने इस प्रोग्राम को सफल बनाने के लिए अपना सहयोग किया। माननीय कृष्ण लाल जस्सल जी।
ਪਰਮ ਪੂਜਨੀਕ ਬੋਧੀਸਤਵ ਯੁੱਗ ਪੁਰਸ਼, ਕਿੰਨੇ ਵੀ ਨਾਮ ਲਓ ਘ- ਘੱਟ ਪੈ ਜਾਂਦੇ ਨੇ। ਸਾਡੇ ਉਸ ਮਹਾਪੁਰਸ਼ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਉਹਨਾਂ ਦੇ ਅਠਾਹਠਵੇਂ ਪਰਿਨਿਰਵਾਣ ਦਿਵਸ ਤੇ ਕੋਟਿ ਕੋਟ ਨਮਨ ਕਰਦੇ ਹੋਏ ਇਸ ਪੰਡਾਲ ਵਿੱਚ ਉਪਸਥਿਤ ਸਾਰੇ ਹੀ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਕਿਉਂਕਿ ਟਾਈਮ ਬਹੁਤ ਹੋ ਚੁੱਕਾ, ਮੈਂ ਸਿਰਫ ਦੋ ਚਾਰ ਸ਼ਬਦਾਂ ਦੇ ਵਿੱਚ ਆਪਣਾ ਧੰਨਵਾਦ ਦਾ ਵਕਤਵ ਰੱਖੂੰਗਾ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਡੇ ਇਸ ਅਦਾਰੇ ਦੇ ਮਹਾਪ੍ਰਬੰਧਕ ਮਾਨਯੋਗ ਐਸ ਐਸ ਮਿਸ਼ਰ ਜੀ, ਜਿਨ੍ਹਾਂ ਨੇ ਅੱਜ ਇਸ ਪ੍ਰੋਗਰਾਮ ਵਿੱਚ ਆ ਕੇ ਜਿੱਥੇ ਐਸੋਸੀਏਸ਼ਨ ਦੇ ਮਾਣ ਨੂੰ ਵਧਾਇਆ ਹੈ, ਉੱਥੇ ਹੀ ਸਾਨੂੰ ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਮਾਣ ਹੈ ਕਿ ਹਮੇਸ਼ਾ ਇਸੇ ਤਰ੍ਹਾਂ ਸਾਥ ਦਿੰਦੇ ਰਹਿਣਗੇ। ਆਏ ਹੋਏ ਸਾਰੇ ਐਚਓਡੀ ਸਾਹਿਬਾਨ, ਜਿਨ੍ਹਾਂ ਵਿੱਚ ਖਾਸ ਕਰਕੇ ਸਾਡੇ ਪੀਸੀਐਮਈ ਸਾਹਿਬ, ਪੀਸੀਐਮਐਸ ਸਾਹਿਬ, ਡਾਕਟਰ ਸਾਹਿਬ ਬੈਠੇ ਨੇ, ਸਾਰੇ ਅਫਸਰ ਸਾਹਿਬਾਨ ਤੇ ਖਾਸ ਕਰਕੇ ਉਹਨਾਂ ਯੂਨੀਅਨ ਐਸੋਸੀਏਸ਼ਨ ਜੀਐਮ ਸਾਹਿਬ ਦੇ ਹੁੰਦੇ ਹੁੰਦੇ ਹੁਣੇ ਪਿੱਛੇ ਕੁਝ ਦਿਨਾਂ ਦੇ ਵਿੱਚ ਜਿਵੇਂ ਇਲੈਕਸ਼ਨ ਵੀ ਹੋ ਕੇ ਹਟਿਆ, ਉਹ ਇੱਕ ਵੱਖਰਾ ਅੰਦਾਜ਼ ਸੀ। ਅੱਜ ਸਾਨੂੰ ਮਾਣ ਹੈ ਇਹਨਾਂ ਸਾਡੇ ਯੋਧਿਆਂ ਤੇ ਕਿ ਜਦੋਂ ਵੀ ਕਿਤੇ ਇਹੋ ਜਿਹਾ ਕੋਈ ਫੰਕਸ਼ਨ ਹੁੰਦਾ ਤਾਂ ਹਮੇਸ਼ਾ ਇਹ ਸਾਰੇ ਹੀ ਇਕਜੁੱਟ ਹੁੰਦੇ ਨੇ। ਇਹਨਾਂ ਨੂੰ ਸੈਲੂਟ ਕਰਨ ਨੂੰ ਦਿਲ ਕਰਦਾ ਔਰ ਜੀ ਆਇਆਂ ਆਖਦੇ ਹਾਂ All India S C S T Association ਵੱਲੋਂ। ਖਾਸ ਕਰਕੇ ਮੈਂ ਜੀ ਆਇਆਂ ਆਖਦਾ ਨਾਰੀ ਸ਼ਕਤੀ ਸੰਗਠਨ ਦੀ ਸਾਰੀ ਟੀਮ ਨੂੰ, ਜਿਨ੍ਹਾਂ ਨੇ ਅੱਜ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਸਾਡਾ ਮਾਣ ਵਧਾਇਆ। ਇਸ ਦੇ ਨਾਲ ਨਾਲ ਜੋ ਸਾਡੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਔਰ ਸਾਡੇ ਜੋ ਅਸਿਸਟੈਂਟ ਜਥੇਬੰਦੀਆਂ, ਜਿਨ੍ਹਾਂ ਵਿੱਚ ਪ੍ਰਧਾਨ ਜੀ ਨੇ ਸਾਰਿਆਂ ਦੇ ਨਾਮ ਇਕੱਲੇ ਇਕੱਲੇ ਦੇ ਪਹਿਲਾਂ ਲੈ ਦਿੱਤੇ ਨੇ, ਮੈਂ ਦੁਬਾਰਾ ਰਿਪੀਟ ਨਹੀਂ ਕਰਨਾ ਚਾਹੁੰਦਾ। ਔਰ ਨਾਲ ਦੇ ਨਾਲ ਜਿਨ੍ਹਾਂ ਨੂੰ ਆਪਾਂ ਸਨਮਾਨਿਤ ਵੀ ਕਰ ਚੁੱਕੇ ਹਾਂ, ਸਾਡੇ ਐਸ ਐਨ ਟੀ ਤੋਂ, ਸਿਵਲ ਤੋਂ, ਇਲੈਕਟ੍ਰੀਕਲ ਤੋਂ, ਔਰ ਸਾਡਾ ਬੜਾ ਸਤਿਕਾਰ ਯੋਗ ਜੋ ਸਾਡੇ ਸਾਥੀ ਸਾਡੇ 'ਚ ਪਹੁੰਚੇ ਨੇ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹੋਏ ਆਸ ਰੱਖਦੇ ਹਾਂ ਕਿ ਅੱਗੇ ਤੋਂ ਵੀ ਜੇ ਐਸੋਸੀਏਸ਼ਨ ਕਦੀ ਵੀ ਜੋ ਕਾਲ ਕਰਦੀ ਹੈ, ਜ਼ਰੂਰ ਸਾਡਾ ਸਹਿਯੋਗ ਕਰੋਗੇ। ਇਹ ਮੈਨੂੰ ਲੱਗਦਾ ਕਿ ਆਪਾਂ ਕੁਛ ਇੱਕ ਦੋ ਗੱਲਾਂ ਭੁੱਲ ਗਏ ਸੀ। ਮੈਂ ਜੀਐਮ ਸਾਹਿਬ ਨੂੰ ਇੱਕ ਛੋਟੀ ਜਿਹੀ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਜਿਵੇਂ ਸਾਨੂੰ ਇਹ ਫੰਕਸ਼ਨ ਜਿਹੜਾ ਵਾਰਿਸ ਸ਼ਾਹ ਹਾਲ ਦੀ ਜਗ੍ਹਾ ਤੇ ਅੱਜ ਇਸ ਖੁੱਲ੍ਹੇ ਪੰਡਾਲ ਦੇ ਵਿੱਚ ਕਰਨਾ ਪਿਆ, ਤੇ ਮੈਂ ਬੇਨਤੀ ਕਰੂੰਗਾ ਐਸੋਸੀਏਸ਼ਨ ਵੱਲੋਂ ਕਿ ਸਾਡੀ ਬੜੀ ਪੁਰਾਣੀ ਡਿਮਾਂਡ ਹੈ ਵੀ ਸੀਐਮਈ ਸਾਹਿਬ, ਔਰ ਮੈਂ ਪੰਜਾਬੀ ਚ ਬੋਲਦਾ, ਅਗਰ ਕਹੋ ਤਾਂ ਹਿੰਦੀ ਚ ਕਹਿ ਦਿੰਦਾ, ਕਿ ਜੇ ਤੁਸੀਂ ਕਿਰਪਾ ਕਰੋ ਸਾਨੂੰ ਕਿਤੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਭਵਨ ਦਾ ਨਿਰਮਾਣ ਕਰਕੇ ਦੇ ਦਿਓ, ਤਾਂ ਕਿ ਕਦੇ ਇਹੋ ਜਿਹੀ ਪ੍ਰੋਬਲਮ ਸਾਨੂੰ ਆਵੇ ਹੀ ਨਾ। ਉਹਦੇ ਦੇਖ ਰੇਖ ਕਰਨ ਲਈ ਵੀ ਆਪਾਂ ਜ਼ਿੰਮੇਵਾਰੀ ਖੁਦ ਐਸੋਸੀਏਸ਼ਨ ਲੈ ਲਊਗੀ। ਪਲੀਜ਼ ਇਹ ਜ਼ਰੂਰ ਸਾਡੀ ਬੇਨਤੀ ਨੂੰ ਸਵੀਕਾਰ ਕਰੋ, ਕਿਉਂਕਿ ਅੱਜ ਜੋ ਅਰੇਂਜਮੈਂਟ ਕਰਨਾ ਪਿਆ ਸਾਨੂੰ, ਬੜੀ ਜਿੱਥੇ ਭੱਜ ਦੌੜ ਕਰਨੀ ਪਈ ਆ, ਉੱਥੇ ਹੀ ਸਾਡੇ ਜਿੱਥੇ ਹਜ਼ਾਰ ਤੋਂ ਵੱਧ ਗੈਦਰਿੰਗ ਹੁੰਦੀ ਹੈ, ਅੱਜ ਠੰਡ ਦੇ ਮੌਸਮ ਕਾਰਨ ਸਾਡੇ ਸਾਥੀ, ਕੁਛ ਮਹਿਲਾਵਾਂ, ਸਾਡੇ ਬੱਚੇ ਇੱਥੇ ਨਹੀਂ ਪਹੁੰਚ ਪਾਏ। ਇਸ ਬੇਨਤੀ ਨੂੰ ਜ਼ਰੂਰ ਤੁਸੀਂ ਜਿੰਨਾ ਤੁਹਾਡੇ ਕੋਲੋਂ, ਮੈਨੂੰ ਲੱਗਦਾ ਤੁਹਾਡੇ ਅਧਿਕਾਰ ਖੇਤਰ ਵਿੱਚ ਹੀ ਆਉਂਦਾ ਜੀਐਮ ਸਾਹਿਬ, ਜ਼ਰੂਰ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ। ਜਗ੍ਹਾ ਦੀ ਕੋਈ ਕਮੀ ਨਹੀਂ ਹੈ, ਤੁਹਾਡੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਤੁਹਾਡਾ ਹੀ ਸਾਰਾ ਇੱਥੇ ਪਰਿਵਾਰ ਹੈ। ਤੁਸੀਂ ਜੋ ਆਏ ਹੋ ਤੇ ਇਹ ਕੰਮ ਤੁਹਾਡੇ ਹੱਥਾਂ ਨਾਲ ਹੋ ਜਾਵੇ ਤਾਂ ਅਸੀਂ ਹਮੇਸ਼ਾ ਤੁਹਾਡੇ ਰਿਣੀ ਰਹਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਏ ਹੋਏ ਸਾਰੇ ਸਾਥੀਆਂ ਦਾ, ਆਪਣੀ ਜਥੇਬੰਦੀਆਂ ਦਾ, ਯੂਨੀਅਨ ਐਸੋਸੀਏਸ਼ਨ ਦਾ ਤੇ ਆਪਣੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦਾ ਇੱਕ ਵਾਰ ਫਿਰ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।